ਮੰਡੀ ਅਰਨੀਵਾਲਾ ਵਾਸੀਆਂ ਦੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਮੰਗ ਘਰਾਂ ਦੀ ਨਿਕਾਸੀ ਵਾਸਤੇ ਸੀਵਰੇਜ ਸਿਸਟਮ ਪੈਣ ਦਾ ਅੱਜ ਹੋਇਆ ਆਗਾਜ਼। ਪ੍ਰਸ਼ਾਦ ਵੰਡ ਠੇਕੇਦਾਰ ਨੇ ਜੇਸੀਬੀ ਲਾ ਕੇ ਪਰਮਿੰਦਰ ਸਿੰਘ ਐਮਸੀ ਦੀ ਗਲੀ 'ਚ ਲਗਾਇਆ ਪਹਿਲਾ ਟੱਕ। ਲਾਈਵ ਹੋ ਕੇ ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਛਿੰਦਰਪਾਲ ਸਿੰਘ ਗੋਸ਼ਾ ਨੇ ਸਾਂਝੀ ਕੀਤੀ ਜਾਣਕਾਰੀ। ਤੁਸੀਂ ਦੇਖ ਰਹੇ ਹੋ Aw news 18। ਮੰਡੀ ਅਰਨੀਵਾਲਾ ਨੂੰ ਸਬ ਤਹਿਸੀਲ ਬਣਿਆ ਲਗਭਗ 11-12 ਸਾਲ ਬੀਤ ਚੁੱਕੇ ਹਨ। ਉਸ ਸਮੇਂ ਦੀ ਅਕਾਲੀ ਸਰਕਾਰ ਵੱਲੋਂ ਮੰਡੀ ਵਾਸੀਆਂ ਨੂੰ ਸੀਵਰੇਜ ਸਿਸਟਮ ਲਗਾਉਣ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਉਸ ਤੋਂ ਬਾਅਦ ਸੂਬੇ ਅੰਦਰ ਕਾਂਗਰਸ ਦੀ ਹੋਂਦ 'ਚ ਆਈ ਤਾਂ ਮੰਡੀ ਦਾ ਕੰਮ ਉੱਥੇ ਦੀ ਉੱਥੇ ਹੀ ਲਟਕ ਗਿਆ ਸੀ। ਉਸ ਤੋਂ ਬਾਅਦ ਬਾਈ ਇਲੈਕਸ਼ਨ 'ਚ ਕਾਂਗਰਸ ਦੇ ਵਿਧਾਇਕ ਰਮਿੰਦਰ ਸਿੰਘ ਆਂਵਲਾ ਵੱਲੋਂ ਜਲਾਲਾਬਾਦ ਦੀ ਚੋਣ ਜਿੱਤ ਕੇ ਮੰਡੀ ਵਾਸੀਆਂ ਨੂੰ ਸੀਵਰੇਜ ਸਿਸਟਮ ਪਾਉਣ ਦੇ ਫਿਰ ਉਦਘਾਟਨ ਕੀਤੇ ਗਏ, ਪਰ ਕਿਸੇ ਕਾਰਨਾਂ ਕਰਕੇ ਉਹ ਵੀ ਸਿਰੇ ਨਾ ਚੜ੍ਹ ਸਕਿਆ। 2022 ਦੀਆਂ ਚੋਣਾਂ 'ਚ ਗੋਲਡੀ ਕੰਬੋਜ ਵੱਲੋਂ ਮੰਡੀ ਵਾਸੀਆਂ ਨੂੰ ਪਹਿਲ ਦੇ ਆਧਾਰ ਤੇ ਸੀਵਰੇਜ ਪਾਉਣ ਦਾ ਭਰੋਸਾ ਦਿੱਤਾ ਗਿਆ ਸੀ। ਇਸ ਕੰਮ ਦਾ ਬੀਤੇ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਸ੍ਰੀ ਅਮਨ ਅਰੋੜਾ ਅਤੇ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਚੇਅਰਮੈਨ ਸਰਦਾਰ ਸੰਨੀ ਸਿੰਘ ਆਹਲੂਵਾਲੀਆ ਵੱਲੋਂ ਨੀਂਹ ਪੱਥਰ ਰੱਖ ਉਦਘਾਟਨ ਕੀਤਾ ਸੀ, ਜਿਸ ਦੇ ਚਲਦਿਆਂ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੀ ਹਾਜ਼ਰੀ 'ਚ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਇਹ ਕੰਮ ਜਲਦ ਤੋਂ ਜਲਦ ਪੂਰਾ ਕਰ ਮੰਡੀ ਵਾਸੀਆਂ ਨੂੰ ਪਹਿਲਾਂ ਆ ਰਹੀਆਂ ਸਮੱਸਿਆਵਾਂ ਦਾ ਜਲਦ ਹੱਲ ਹੋ ਜਾਵੇਗਾ। ਇਸ ਮੌਕੇ ਸ਼ਹਿਰੀ ਪ੍ਰਧਾਨ ਛਿੰਦਰਪਾਲ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਬਾਜੀ।
ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਛਿੰਦਰਪਾਲ ਗੋਸ਼ਾ, ਸ਼ਹਿਰੀ ਪ੍ਰਧਾਨ ਅਰਨੀਵਾਲਾ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ, ਜੈ ਹਿੰਦ। ਸੋ ਅੱਜ 26 ਜਨਵਰੀ ਦੇ ਮੌਕੇ ਤੇ ਜਿੱਥੇ 76ਵਾਂ ਗਣਤੰਤਰ ਦਿਵਸ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਇੱਕ ਮੰਡੀ ਅਰਨੀਵਾਲਾ ਨੂੰ ਬਹੁਤ ਵਧੀਆ ਸੌਗਾਤ ਜੋ ਪਿਛਲੇ ਮਹੀਨੇ ਮਿਲੀ ਸੀ, ਮਾਨਯੋਗ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਦੇ ਯਤਨਾਂ ਸਦਕਾ, ਮਿਹਨਤ ਸਦਕਾ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਬਹੁ ਕਰੋੜੀ ਜੋ ਸੀਵਰੇਜ ਦਾ ਉਦਘਾਟਨ ਕਰਕੇ ਗਏ ਸਨ। ਅੱਜ ਉਹਨਾਂ ਦੇ ਉਦਘਾਟਨ ਦਾ ਅੱਜ ਬੂਰ ਪੈ ਰਿਹਾ ਹੈ ਔਰ ਮਸ਼ੀਨਾਂ ਆ ਚੁੱਕੀਆਂ ਨੇ ਔਰ ਅੱਜ ਮੰਡੀ ਅਰਨੀਵਾਲਾ ਵਿੱਚ ਸੀਵਰੇਜ ਦੀ ਸ਼ੁਰੂਆਤ ਹੋ ਚੁੱਕੀ ਹੈ ਮੈਂ ਐਮਸੀ ਪਿੰਦਰ ਦੀ ਗਲੀ ਵਿੱਚ। ਔਰ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਸਿਸਟਮ ਜੋ ਵੀ ਹੈ। ਔਰ ਸਾਡੇ ਨਾਲ ਜੋ ਸੰਦੀਪ ਜੀ, ਬਲਾਕ ਪ੍ਰਧਾਨ ਸੰਦੀਪ ਜੀ, ਬਲਾਕ ਪ੍ਰਧਾਨ ਦੀਪੂ ਛਾਬੜਾ ਜੀ ਔਰ ਪਿੰਦਰ ਸਿੰਘ ਐਮਸੀ ਜੀ ਵੀ ਮੌਜੂਦ ਹਨ। ਔਰ ਖਾਸ ਕਰਕੇ ਜੋ ਮਹਿਕਮੇ ਦੇ ਅਧਿਕਾਰੀ ਹਨ, ਜੋ ਐਕਸੀਅਨ ਸਾਹਿਬ ਜੀ ਔਰ ਐਸਡੀਓ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਜੇਈ ਨੇ ਸਾਡੇ ਲਖਵਿੰਦਰ ਭੁੱਲਰ ਜੀ, ਬਹੁਤ ਵਧੀਆ ਇਨਸਾਨ ਹਨ, ਉਹਨਾਂ ਦੀ ਰਹਿਨੁਮਾਈ ਹੇਠ ਇਹ ਕੰਮ ਚੱਲ ਰਿਹਾ ਹੈ, ਉਹਨਾਂ ਦੀ ਦੇਖ ਰੇਖ ਚੱਲ ਰਿਹਾ ਹੈ। ਔਰ ਮੇਰੀ ਪੁਰਜ਼ੋਰ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਏਗਾ, ਪਰ ਤੁਹਾਨੂੰ ਸਹਿਯੋਗ ਦੇਣ ਦੀ ਲੋੜ ਹੈ। ਤੁਸੀਂ ਪੂਰਾ ਸਹਿਯੋਗ, ਮੈਨੂੰ ਉਮੀਦ ਹੈ ਵੀ ਪੂਰਾ ਸਹਿਯੋਗ ਮੰਡੀ ਨਿਵਾਸੀ ਦੇਣਗੇ, ਤਾਂ ਕਿ ਇਹ ਜੋ ਬਾਪੂ ਖੁਸ਼ਦਿਲ ਜੀ ਦੀ ਚਰਨ ਛੋਹ ਧਰਤੀ ਮੰਡੀ ਅਰਨੀਵਾਲਾ ਹੈ, ਉਸ ਨੂੰ ਇੱਕ ਨਵਾਂ ਰੂਪ ਦਿੱਤਾ ਜਾਵੇ ਸੀਵਰੇਜ ਦੇ ਰੂਪ ਵਿੱਚ। ਔਰ ਨਾਲ ਦੀ ਨਾਲ ਥੋੜ੍ਹੇ ਜਿਹੇ ਸਮੇਂ ਬਾਅਦ ਇੱਥੇ ਪਾਣੀ ਵਾਲੀਆਂ ਪਾਈਪਾਂ ਵੀ ਨਵੀਆਂ ਪੈ ਜਾਣਗੀਆਂ ਔਰ ਉਸ ਉੱਪਰ ਲੌਕ ਟਾਇਲ ਲੱਗ ਜਾਏਗੀ ਔਰ ਜੋ ਮੰਡੀ ਨਿਵਾਸੀਆਂ ਦੀਆਂ ਪਿਛਲੇ ਲੰਬੇ ਅਰਸੇ ਤੋਂ ਜੋ ਸਮੱਸਿਆਵਾਂ ਹਨ, ਉਹ ਜਲਦ ਦੂਰ ਹੋ ਜਾਣਗੀਆਂ।
ਹੋਰ ਜੀ, ਇਹ ਗਲੀਆਂ ਵੀ ਬਣਨਗੀਆਂ, ਲੋਕ ਟਾਈਲਾਂ ਵੀ ਲੱਗਣਗੀਆਂ ਜੀ?
ਬਿਲਕੁਲ ਜੀ, ਬਿਲਕੁਲ ਜੀ।
ਸਾਰਾ ਕੰਮ ਹੋਏਗਾ, ਗਲੀਆਂ ਮੁਰੰਮਤ ਹੋਣਗੇ ਕੰਮ, ਮੁਰੰਮਤ ਕੰਮ ਹੋਣਗੇ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਸਾਰੇ ਕੰਮ ਟੋਟਲੀ ਹੋਣਗੇ।
ਚੱਲਣਗੇ।